ਅੱਜ ਦੀ ਜਬਰ ਵਿਰੋਧੀ ਰੈਲੀ ਦੇ ਵਿੱਚ ਕੰਮ ਦੀ ਰੁੱਤ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਪਹੁੰਚੇ ਕਿਸਾਨੋ ਤੇ ਭੈਣੋ ਤੇ ਮੁਲਾਜ਼ਮ ਸਾਥੀਓ, ਬਹੁਤ ਵਿਚਾਰਾਂ ਚਾਉਕੇ ਸਕੂਲ ਦੇ ਮਸਲੇ ਤੇ ਹੋਈਆਂ ਨੇ। ਆਪਾਂ ਸ਼ੁਰੂ ਗੱਲ ਕਰੀਏ ਭਲਾ ਚਾਉਕੇ ਸਕੂਲ ਦਾ ਮਸਲਾ ਇਹ ਪੰਜਾਬ ਪੱਧਰਾ ਮਸਲਾ ਕਿਵੇਂ ਬਣ ਗਿਆ? ਕੀ ਇਹ ਐਡੀ ਗੱਲ ਸੀ ਕਿ ਇਸ ਮਸਲੇ ਨੂੰ ਪੰਜਾਬ ਪੱਧਰਾ ਬਣਾ ਦਈਏ ਤੇ ਇਸ ਮਸਲੇ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਕੁੱਦਣ? ਕੀ ਗੱਲ ਐਡੀ ਸੀ ਇਹ ਜਾਂ ਕਿ ਬਣਾਈ ਗਈ? ਹੁਣ ਜਿੱਥੇ ਤੱਕ ਇਸ ਮਸਲੇ ਦਾ ਸਵਾਲ ਹੈ, ਸੀ ਕਿੱਡਾ ਕਿ ਇਹ ਮਸਲਾ? ਹੁਣ ਇੱਕ ਆਦਰਸ਼ ਸਕੂਲ ਚੱਲ ਰਿਹਾ ਹੈ, ਉਹਦੇ ਵਿੱਚ ਜੇ ਉਹ ਸਕੂਲ ਦੇ ਵਿੱਚ ਕੋਈ ਵਾਧਾ ਘਾਟਾ ਹੋ ਰਿਹਾ ਹੈ ਤਾਂ ਉਹਦਾ ਪਤਾ ਜਾਂ ਤਾਂ ਵਿਦਿਆਰਥੀਆਂ ਨੂੰ ਹੋਊਗਾ, ਜਾਂ ਉਹਦੇ ਮਾਪਿਆਂ ਨੂੰ ਹੋਊਗਾ, ਜਾਂ ਟੀਚਰਾਂ ਨੂੰ ਹੋਊਗਾ। ਇੱਕਦਮ ਤਾਂ ਇੱਕ ਦਿਨ ਦੇ ਵਿੱਚ ਕਦੇ ਕੋਈ ਗੱਲ ਨਹੀਂ ਬਣਦੀ ਹੁੰਦੀ। ਕਿਸੇ ਵੀ ਸਕੂਲ ਦੇ ਵਿੱਚ ਜੇ ਕੋਈ ਗਲਤ ਕੰਮ ਹੁੰਦਾ ਤਾਂ ਘੁਸਰ ਮੁਸਰ ਸ਼ੁਰੂ ਹੋ ਜਾਂਦੀ ਹੈ। ਇਹ ਘੁਸਰ ਮੁਸਰ ਜਦੋਂ ਸ਼ੁਰੂ ਹੋਈ ਵੀ ਯਾਰ 3 ਸਾਲ ਹੋ ਗਏ ਵਰਦੀਆਂ ਨਹੀਂ ਮਿਲੀਆਂ, 3 ਸਾਲ ਹੋ ਗਏ ਕਿਤਾਬਾਂ ਹੀ ਨਹੀਂ ਮਿਲੀਆਂ, ਤੇ ਐਡਾ ਵੱਡਾ ਧੱਕਾ। ਫਿਰ ਆਹ ਸਕੂਲਾਂ ਦੇ ਟੀਚਰਾਂ ਅਧਿਆਪਕਾਂ ਤੋਂ 9ਵੀਂ ਵਾਲੇ ਵਿਦਿਆਰਥੀਆਂ ਤੋਂ ਫੀਸਾਂ ਲੈ ਲਈਆਂ, ਟੀਚਰਾਂ ਦੀਆਂ ਤਨਖਾਹਾਂ ਕੱਟੀ ਜਾਂਦੇ ਆ, ਤੇ ਨਾਲੇ ਨਵੀਂ ਗੱਲ ਹੋਰ ਲਿਆਂਦੀ ਵੀ ਭਾਈ ਟੀਚਰ ਸਾਥੀਓ, ਤੁਹਾਨੂੰ ਬੇਨਤੀ ਕਰਦੇ ਆਂ ਵੀ ਤੁਹਾਡੀਆਂ ਤਨਖਾਹਾਂ ਜੇ ਘਟਾ ਦਈਏ ਆਪਾਂ 2-2 ਕੁ ਹਜ਼ਾਰ, ਇਹਦੇ ਨਾਲ ਵਿਦਿਆਰਥੀਆਂ ਨੂੰ ਸਹੂਲਤਾਂ ਹੋਰ ਦੇ ਦਿਆਂਗੇ। ਯਾਨੀ ਆਹ ਗੱਲਾਂ ਮੈਨੇਜਮੈਂਟ ਦੀਆਂ ਮੇਰੇ ਕੋਲੇ ਲਿਖਤੀ ਪਈਆਂ ਨੇ ਠੇਕੇਦਾਰ ਦੀਆਂ ਕਿ ਅਸੀਂ ਬੇਨਤੀ ਕੀਤੀ ਟੀਚਰਾਂ ਨੂੰ ਵੀ ਤੁਹਾਡੀ ਤਨਖਾਹ ਘਟਾ ਦਈਏ। ਹੁਣ ਇਹ ਜਦੋਂ ਗੱਲ ਉੱਠ ਖੜੀ ਤਾਂ ਇਹ 20 ਜਨਵਰੀ ਨੂੰ ਸਿੱਟਾ ਇਸ ਗੱਲ ਦਾ ਇਹ ਨਿਕਲਿਆ, ਜਦੋਂ ਚਰਚਾ ਹੋ ਗਈ ਸਕੂਲ 'ਚ ਦੋ ਅਧਿਆਪਕ ਹੀ ਟਰਮੀਨੇਟ ਕਰ। ਹੁਣ ਦੋ ਅਧਿਆਪਕ ਟਰਮੀਨੇਟ ਕਰਨ ਤੋਂ ਬਾਅਦ 21 ਨੂੰ ਅੰਦੋਲਨ ਸ਼ੁਰੂ ਹੋ ਗਿਆ। ਗੱਲ ਡੀਸੀ ਕੋਲੇ ਪਹੁੰਚ ਗਈ, ਮੈਨੇਜਰ ਪ੍ਰਸ਼ਾਸਨ ਕੋਲੇ ਪਹੁੰਚ ਗਈ। ਪ੍ਰਸ਼ਾਸਨ ਨੇ ਇਹਦੀ ਇੱਕ ਕਮੇਟੀ ਬਣਾਤੀ। ਠੀਕ ਇੱਕ ਮਹੀਨੇ ਬਾਅਦ ਉਸੇ ਕਮੇਟੀ ਦੀ ਰਿਪੋਰਟ ਆ ਜਾਂਦੀ ਹੈ ਕਿ ਹਾਂ ਯਾਰ, 3-3 ਸਾਲ ਹੋ ਗਏ ਇਹਨਾਂ ਨੂੰ ਬੱਚਿਆਂ ਨੂੰ ਵਰਦੀਆਂ ਤਾਂ ਮਿਲੀਆਂ ਹੀ ਨਹੀਂ, ਨਾ ਇਹਨਾਂ ਨੂੰ ਕਿਤਾਬਾਂ ਮਿਲੀਆਂ ਨੇ। ਇਹਨੇ ਗੈਰ ਅਸੂਲੀ ਢੰਗ ਨਾਲ ਠੇਕੇਦਾਰ ਨੇ 2100 ਰੁਪਈਆ 9ਵੀਂ ਕਲਾਸ ਦੇ ਵਿਦਿਆਰਥੀਆਂ ਤੋਂ ਤਨਖਾਹਾਂ ਵੀ ਲਈਆਂ ਨੇ।
ਇਹ ਸੈਲਰੀਆਂ ਦੇਣ ਵੇਲੇ ATM ਲੈ ਲੈਂਦਾ ਅਧਿਆਪਕਾਂ ਦੇ। ਆਹ ਭਰਾਵੋ, ਇਹ ਡੀਸੀ ਬਠਿੰਡਾ ਦੀ ਆਹ ਲਿਖਤੀ ਰਿਪੋਰਟ ਕਹਿੰਦੀ ਹੈ ਇਹ ਵੀ ਆਹ ਸਾਰਾ ਕੁਝ ਜਿਹੜੇ ਤੁਸੀਂ ਦੋਸ਼ ਲਾਉਂਦੇ ਹੋ, ਇਹ ਠੀਕ ਨੇ, ਆਹ ਠੀਕ ਸਾਬਤ ਹੋ ਗਏ। ਇੱਕ ਮਹੀਨੇ ਬਾਅਦ ਇਹ ਡੀਸੀ ਦਫ਼ਤਰ ਦੇ ਵਿੱਚ ਚਿੱਠੀ ਉਸ ਕਮੇਟੀ ਨੇ ਸੌਂਪਤੀ, ਜਾਣੀ 21 ਫਰਵਰੀ ਵਾਲੇ ਦਿਨ ਬਈ ਡੀਸੀ ਦਫ਼ਤਰ ਦੇ ਵਿੱਚ ਇਹ ਚਿੱਠੀ ਚਲੀ ਗਈ। ਉਹ ਮੈਨੇਜਮੈਂਟ ਤੇ ਕੰਮ ਕਿੰਨਾ ਸੀ ਕਿ ਮੈਨੇਜਮੈਂਟ ਨੂੰ ਬਰਖਾਸਤ ਕਰਦੇ, ਟੀਚਰਾਂ ਨੂੰ ਬਹਾਲ ਕਰਦੇ ਤੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਲਾ ਦਿੰਦੇ ਵੀ ਇਹਦੀ ਪ੍ਰਬੰਧ ਭਾਈ ਐਸਡੀਐਮ ਚਲਾਊਗਾ। ਸਿਰਫ ਕੰਮ ਇੰਨਾ ਸੀ। ਇਹ ਨਹੀਂ ਕੀਤਾ ਕਿਉਂਕਿ ਜੋ ਸੱਚ ਸੀ ਨਾ, ਉਹ ਸਾਹਮਣੇ ਬੋਲਦਾ ਸੀ। ਫਿਰ ਕਿਹੜੇ ਪਾਸੇ ਖੜਦੀ ਹੈ ਸਰਕਾਰ? ਸਰਕਾਰ ਉਸ ਪਾਸੇ ਖੜਦੀ ਹੈ ਜਿਹਦਾ ਇਹ ਨਾਰਾ ਮਾਰਦੇ ਨੇ। ਨਾਰਾ ਕੀ ਮਾਰਦੇ ਨੇ? ਕਿ ਇੱਥੇ ਭ੍ਰਿਸ਼ਟਾਚਾਰ ਨਹੀਂ ਹੋਊਗਾ, ਇਸ ਸਾਡੇ ਪ੍ਰਬੰਧ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੋਊਗਾ। ਇਹ ਚਿੱਠੀ ਭ੍ਰਿਸ਼ਟਾਚਾਰ ਨੂੰ ਸ਼ਰੇਆਮ ਨੰਗਾ ਕਰਦੀ ਹੈ ਕਿ ਤੁਸੀਂ 70% ਪੈਸੇ ਸਰਕਾਰ ਦਿੰਦੀ ਹੈ, 30% ਪੈਸਾ ਜਿਹੜਾ ਉਹ ਠੇਕੇਦਾਰ ਨੇ ਕਲੈਕਟ ਕਰਨਾ ਹੁੰਦਾ, ਤੇ ਤੁਹਾਡੇ 70% ਦੇ ਨਾਲ ਤੇ 10 30% ਦੇ ਨਾਲ ਇੱਕ ਮਹੀਨੇ ਦਾ 37 ਲੱਖ ਰੁਪਈਆ ਇੱਕ ਸਕੂਲ ਦਾ ਬਣਦਾ, ਤੇ ਉਹ 10 ਲੱਖ ਰੁਪਈਆ ਪਾਉਣਾ ਮੈਨੇਜਮੈਂਟ ਇਹਦੇ ਠੇਕੇਦਾਰ ਨੇ, 27 ਲੱਖ ਰੁਪਈਆ ਹਰੇਕ ਮਹੀਨੇ ਦਾ ਸਰਕਾਰ ਦਿੰਦੀ ਹੈ, ਤੇ 27 ਲੱਖ ਦੇ ਵਿੱਚੋਂ 15 ਲੱਖ ਹੀ ਠੇਕੇਦਾਰ ਲਾਉਂਦਾ। ਉਹ 12 ਲੱਖ ਰੁਪਈਆ ਕੌਣ ਕੌਣ ਖਾਂਦਾ, ਕੌਣ ਕੌਣ ਹਿੱਸੇਦਾਰ ਹੈ? ਇਹ ਗੱਲ ਦੀ ਭਲੇ ਪੜਤਾਲ ਭਲਾ ਬਾਈ ਕਿਹਨੇ ਕਰਨੀ ਸੀ? ਉਹ ਭ੍ਰਿਸ਼ਟਾਚਾਰ ਦੀ ਮੂੰਹ ਬੋਲਦੀ ਤਸਵੀਰ ਮਾਨ ਸਾਹਿਬ ਤੁਹਾਡੇ ਸਾਹਮਣੇ ਹੈ। ਤੁਸੀਂ ਇਸ ਮੈਨੇਜਮੈਂਟ ਆਦਰਸ਼ ਸਕੂਲਾਂ ਦੇ ਚੇਅਰਮੈਨ ਹੋ ਤੇ ਤੁਹਾਡੇ ਸਾਹਮਣੇ ਆਹ ਨੰਗੇ ਚਿੱਟੇ ਸੂਰਜ ਵਾਂਗ ਆ ਭ੍ਰਿਸ਼ਟਾਚਾਰੀ ਦੀ ਚਿੱਠੀ ਬੋਲਦੀ ਹੈ। ਇਹ ਉਸ ਕਮੇਟੀ ਦੀ ਰਿਪੋਰਟ ਹੈ ਜਿਹੜੀ ਲਿਖਦੀ ਹੈ ਕਿ ਜਿਨ੍ਹਾਂ ਦੀ 34,000 ਰੁਪਇਆ ਤਨਖਾਹ ਹੈ, ਉਹਨਾਂ ਨੂੰ 8000 ਰੁਪਇਆ ਦਿੱਤਾ ਜਾਂਦਾ ਹੈ। ਜਿਨ੍ਹਾਂ ਦੀ 41,000 ਰੁਪਇਆ ਤਨਖਾਹ ਹੈ, ਉਹਨਾਂ ਨੂੰ 10,000 ਰੁਪਇਆ ਦਿੱਤਾ ਜਾਂਦਾ ਹੈ ਤੇ ਤਨਖਾਹ ਦੇਣ ਵੇਲੇ ਉਹਨਾਂ ਤੋਂ ATM ਵਸੂਲ ਲਏ ਜਾਂਦੇ। ਇਹ ਤੋਂ ਵੱਡਾ ਭ੍ਰਿਸ਼ਟਾਚਾਰ ਕੀ ਹੋਊਗਾ ਭਾਈ? ਇਹ ਤੋਂ ਵੱਡਾ ਭ੍ਰਿਸ਼ਟਾਚਾਰ ਕੀ ਹੈ ਕਿ ਇਹਨਾਂ ਬੱਚਿਆਂ ਦੇ ਜਿਹੜੀਆਂ ਸਕੂਲ 'ਚ ਸਹੂਲਤਾਂ ਮਿਲਣੀਆਂ ਸੀਆਂ, ਨਾ ਵਰਦੀਆਂ ਨਾ ਕਿਤਾਬਾਂ, 3 ਸਾਲ ਤੋਂ ਨਹੀਂ ਮਿਲੀਆਂ। ਐਦੂੰ ਵੱਡਾ ਸਬੂਤ ਹੋਰ ਤੁਹਾਨੂੰ ਕੀ ਚਾਹੀਦਾ? ਆਹ ਡੀਸੀ ਦੀ ਰਿਪੋਰਟ ਹੈ ਬਈ, ਆਹ ਡੀਸੀ ਦੀ ਰਿਪੋਰਟ।
ਐਦੂੰ ਵੱਡਾ ਸਬੂਤ ਤੁਹਾਡਾ ਭ੍ਰਿਸ਼ਟਾਚਾਰੀ ਦਾ ਕੀ ਹੈ? ਤੁਸੀਂ ਸਾਥੀ ਕਹਿ ਕੇ ਗਏ ਕਿ ਕਿਸਾਨ ਜਥੇਬੰਦੀਆਂ ਵੀ ਇਹ ਧਰਨੇ 'ਚ ਕਿਉਂ ਆ ਗਈਆਂ? ਕਿਸਾਨ ਜਥੇਬੰਦੀਆਂ ਦਾ ਤਾਂ ਧਰਨਾ ਨਹੀਂ ਸੀ। ਸਾਫ਼ ਹੈ, ਇਹ ਧਰਨਾ ਕਿਸਾਨ ਜਥੇਬੰਦੀਆਂ ਦਾ ਨਹੀਂ ਸੀ, ਨਾ ਹੀ ਇਹ ਧਰਨਾ ਟੀਚਰਾਂ ਦਾ ਸੀ, ਕਿਉਂਕਿ ਡੀਸੀ ਸਾਹਿਬ, ਤੁਹਾਡੀ ਆਹ ਚਿੱਠੀ ਕਹਿੰਦੀ ਹੈ, ਤੁਹਾਡੀ ਚਿੱਠੀ ਦੇ ਵਿੱਚ ਲਿਖਿਆ ਕਿ protest by the student and parents against the management of the Adarsh School, Chauke, district Bathinda. ਆਹ ਚਿੱਠੀ ਤੁਹਾਡੀ ਕਹਿੰਦੀ ਹੈ ਕਿ ਜਿਹੜਾ ਇਹ ਪ੍ਰੋਟੈਸਟ ਹੋ ਰਿਹਾ, ਇਹ ਚੌਕੇ ਸਕੂਲ ਦੇ ਵਿਦਿਆਰਥੀਆਂ ਦਾ ਤੇ ਉਹਨਾਂ ਦੇ ਮਾਪਿਆਂ ਦਾ ਸੰਘਰਸ਼ ਹੈ। ਇਹ ਟੀਚਰ ਇਹਦੇ ਵਿੱਚ ਨੇ, ਟੀਚਰ ਇਹਦੇ ਨਾਲ ਨੇ, ਤੇ ਆਹ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਆਹ ਇਕੱਠ ਕੀਤਾ, ਇਹ ਵੀ ਉਹਦੇ ਹਮਾਇਤ ਵਿੱਚ ਆਈਆਂ ਨੇ। ਤੇ ਅਗਲੀ ਗੱਲ ਜਿਹੜੀ ਤੂੰ, ਸਾਡੇ ਹੋਰ ਸਾਥੀ ਬਹੁਤ ਬੋਲ ਕੇ ਗਏ ਨੇ, ਤੁਸੀਂ ਸਿੱਖਿਆ ਕ੍ਰਾਂਤੀਕਾਰੀ ਦੀ ਯੋਜਨਾ ਜੀ ਬਣਾ ਕੇ ਇੱਕ ਮੂਵਮੈਂਟ ਜੀ ਚਲਾਈ ਹੋਈ ਹੈ, ਜਿਹਦੇ ਵਿੱਚ ਤੁਸੀਂ ਰੱਖਿਆ ਵੀ 2000 ਕਰੋੜ ਰੁਪਈਆ ਅਸੀਂ ਉਹਦੇ ਵਿੱਚ ਰੱਖਿਆ। ਉਹਦਾ ਬੜਾ ਵਾਵੇਲਾ ਉਠਾਇਆ ਹੋਇਆ। ਕੱਲ੍ਹ ਵੀ ਮੰਤਰੀ ਸਾਡੇ ਪਿੰਡ 'ਚ 43 ਲੱਖ ਰੁਪਈਆ ਦੇ ਗਿਆ, ਦਿੜਬੇ ਦੇ ਵਿੱਚ 41 ਲੱਖ ਰੁਪਈਆ ਦੇਤਾ, ਫਲਾਣੇ ਥਾਂ ਤੇ ਇੰਨਾ ਦੇਤਾ, ਇੰਨਾ ਦੇਤਾ, ਉਹ ਅਭਿਆਨ ਚਲਾ ਕੇ। ਇਹ ਦਾਅ ਤੁਸੀਂ ਨੇ ਮੋਦੀ ਤੋਂ ਸਿੱਖਿਆ ਕਿ ਆਪਦੀ ਪ੍ਰਚਲਿਤ ਕਰ ਦਿਓ ਇਸ ਮੂਵਮੈਂਟ ਨੂੰ ਤੇ ਇਹਨਾਂ ਨੂੰ ਬਿਠਾ ਦਿਓ ਲੋਕਾਂ ਨੂੰ ਵੀ ਆਪ ਸਰਕਾਰ ਤਾਂ ਵਿੱਦਿਆ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਲਿਆਉਣ ਵਾਲੀ ਹੈ, ਤੇ ਫਿਰ ਇਹਦੀ ਕੀਮਤ ਵੱਟ ਲਓ, ਇਹਨੂੰ ਵੇਚ ਦਿਓ, ਇਹਦੀ ਕੀਮਤ ਵੱਟ ਲਿਓ ਤੇ ਇਹਨੂੰ ਵੇਚ ਦਿਓ। ਮਾਨ ਸਾਹਿਬ, ਇਹ ਤੇਰਾ ਪ੍ਰਚਾਰ ਚੱਲਣਾ ਨਹੀਂ। ਇਹਨੂੰ ਅਸੀਂ ਨੰਗਾ ਕਰਾਂਗੇ। ਆਹ ਜਿਹੜਾ ਇਕੱਠ ਹੈ, ਆਹ ਜਿਹੜਾ ਇਕੱਠ ਹੈ, ਚੌਕੇ ਦਾ ਧਰਨਾ ਜਿਹੜਾ ਲੱਗਿਆ ਚੌਕੇ ਸਕੂਲ ਦੇ ਮੂਹਰੇ, ਉਸ ਧਰਨੇ ਨੂੰ ਚੁਕਾਉਣ ਤੇ ਜਿਹੜਾ ਜ਼ਬਰ ਕੀਤਾ, ਉਦੋਂ ਬਾਅਦ ਜਿਹੜਾ ਥਾਣੇ ਦੇ ਮੂਹਰੇ ਕੁੜੀਆਂ ਨੂੰ ਚੱਕ ਕੇ ਉਹਨਾਂ ਤੇ ਜ਼ਬਰ ਕੀਤਾ, ਇਹਦੇ ਉਹਦੇ ਵਿਰੋਧ 'ਚ ਹੈ। ਤੇਰੀ ਉਹ ਗੱਲ ਕਿ ਧਰਨਿਆਂ ਵਾਲਾ ਪੰਜਾਬ ਬਣਾ ਦਿਆਂਗੇ, ਇਹ ਧਰਨਿਆਂ ਵਾਲਾ ਪੰਜਾਬ ਬਣ ਗਿਆ, ਇੱਥੇ ਮੋਰਚੇ ਲੱਗਣੋਂ ਹਟਾ ਦਿਆਂਗੇ। ਤੂੰ 3 ਮਾਰਚ ਦੀ ਮੀਟਿੰਗ ਦੇ ਵਿੱਚ ਸਾਬਤ ਕਰਤਾ ਸੀ ਬਾਈ ਇਹ ਗੱਲ ਕਿ ਕੁਰਸੀ ਛੱਡ ਕੇ ਭੱਜਿਆ ਸੀ, ਤੈਨੂੰ ਸਾਨੂੰ ਪਤਾ ਲੱਗ ਗਿਆ ਵੀ ਤੇਰੀ ਹੁਣ ਜਿਹੜੀ ਭਾਸ਼ਾ ਇਹ ਕਿੱਥੋਂ ਆ ਰਹੀ ਹੈ। ਤੈਂ ਇਹ ਧਾਰੀ ਹੈ, ਧਰਨਾ ਚੁਕਾਤਾ, ਜਿੰਦਾ ਖੋਲ੍ਹਤਾ, ਕੁੜੀਆਂ ਚੱਕ ਕੇ ਤੂੰ ਬੱਸਾਂ 'ਚ ਬਹਾ ਲੀਆਂ। ਤੇਰਾ ਇੱਕ ਥਾਣੇਦਾਰ ਸਾਡੇ ਬਲਾਕ ਦੇ ਆਗੂ ਨੂੰ ਗਿੱਟਿਆਂ ਤੇ ਡੰਡੇ ਮਾਰ ਕੇ ਕੁੱਟ ਰਿਹਾ।
ਬਲਦੇਵ ਸਿੰਘ ਚੌਕ ਤੋਂ ਤੂੰ ਗਿੱਟਿਆਂ ਤੇ ਡਾਂਗਾਂ ਮਾਰੀਆਂ ਨੇ। ਜੱਗਾ ਤਲਵੰਡੀ ਦੇ ਤੁਸੀਂ 16 ਡਾਂਗਾਂ ਮਾਰੀਆਂ ਨੇ। ਤੇ ਕੁੜੀਆਂ ਦਾ ਜ਼ਿਕਰ ਬਹੁਤ ਹੋ ਗਿਆ, ਬਿੰਦੂ ਨੂੰ ਕੁੱਟਿਆ, ਪਿੱਥੋਂ ਨੂੰ ਕੁੱਟਿਆ ਤੇ ਹੋਰ ਇੱਕ ਬੁੜੀ ਨੂੰ ਕੁੱਟਿਆ। ਇੱਕ ਹੋਰ ਸਾਥੀ ਦਾ ਮੈਨੂੰ ਨਾਂ ਨਹੀਂ ਪਤਾ ਜਿਹੜਾ ਤੁਹਾਡੇ ਨਾਲ ਭਿੜਿਆ। ਸਾਡੇ ਉਸ ਵੇਲੇ ਥਾਣੇ ਮੂਹਰੇ ਬੰਦੇ ਕਿੰਨੇ ਸੀ ਬਾਈ? ਸਿਰਫ 50। 50 ਬੰਦੇ ਸੀ, ਇਹ ਤਿਆਰ ਹੋ ਕੇ ਆ ਰਹੇ ਸੀ। ਅਸੀਂ ਉਸ ਦਿਨ ਫਾਜ਼ਿਲਕੇ ਨੂੰ ਜਾਣਾ ਸੀ। ਮੈਂ ਉੱਥੋਂ, ਮੈਂ ਤੇ ਝੰਡਾ 5 ਮਿੰਟ ਪਹਿਲਾਂ ਨਿਕਲੇ ਆ। ਜੇ ਸ਼ਾਇਦ ਅਸੀਂ ਉੱਥੇ ਹੁੰਦੇ ਤਾਂ ਇੰਨੇ ਕੁ ਨਾਲ ਸਰਨਾ ਨਹੀਂ ਸੀ ਬਾਈ। ਠੀਕ ਹੈ, ਪਹਿਲੀ ਗੱਲ ਤਾਂ ਇਹ ਮਾਨ ਸਾਹਿਬ, ਇਸ ਧਰਨੇ ਵਾਲੇ ਪੰਜਾਬ ਨੂੰ ਜੇ ਤੁਸੀਂ ਸਾਇਲੈਂਟ ਕਰਨਾ ਚਾਹਣਾ, ਦੁਬਾਰਾ ਜੰਮ ਕੇ ਆਈਂ ਬਾਈ, ਦੁਬਾਰਾ। ਦਾਅਵਾ ਕਰਦੇ ਆਂ, ਤੂੰ ਇਸ ਜਨਮ ਦੇ ਵਿੱਚ ਤੂੰ ਧਰਨੇ ਰੋਕ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ। ਐਦੂੰ ਪਹਿਲਾਂ ਜਿੰਨੇ ਆਏ ਨੇ, ਉਹਨਾਂ ਤੋਂ ਪੁੱਛ ਲਈਂ, ਜਿਹੜੇ ਪਹਿਲਾਂ ਗਏ ਨੇ, ਕਿਸੇ ਕਿਤਾਬ ਪੜ੍ਹ ਕੇ ਉਸ ਇਤਿਹਾਸ ਤੋਂ ਪੁੱਛ ਲਈਂ। ਜਿੱਦੇ ਪੰਜਾਬ ਦੇ ਲੋਕ ਇਸ ਐਜੀਟੇਸ਼ਨਾਂ ਤੋਂ ਹਟ ਗਏ, ਤਾਂ ਦੁਨੀਆ ਦੇ ਕਿਸੇ ਖਿੱਤੇ ਵਿੱਚ ਬਗਾਵਤ ਹੋਣ ਦੀ ਇਹਦੀ ਸੰਭਾਵਨਾ ਹੀ ਮੌਜੂਦ ਨਹੀਂ ਹੈ। ਇੱਥੋਂ ਬਗਾਵਤਾਂ ਨਹੀਂ ਰੁਕ ਸਕਦੀਆਂ। ਡਾਂਗ ਦੇ ਜ਼ੋਰ ਨਾਲ ਇਹਨਾਂ ਨੂੰ ਨੱਪਿਆ ਨਹੀਂ ਜਾ ਸਕਦਾ। ਮਾਨ ਸਾਹਿਬ, ਅਸੀਂ ਕਰਾਂਗੇ ਹਿਸਾਬ ਤੇਰੇ ਨਾਲ ਸਾਡੇ ਪਿੰਡਿਆਂ ਦੀਆਂ ਲਾਸ਼ਾਂ ਦਾ। ਅਸੀਂ ਕਰਾਂਗੇ ਤੇਰੇ ਨਾਲ ਹਿਸਾਬ ਕਿ 1.5 ਸਾਲ ਦੀ ਮਾਸੂਮ ਬੱਚੀ ਨੂੰ ਜੇਲ੍ਹ 'ਚ ਡੱਕਣ ਦਾ। ਲੋਕ ਮਾਫ ਨਹੀਂ ਕਰਦੇ ਹੁੰਦੇ, ਲੋਕ ਤਿਆਰ ਨੇ। ਤੇਰੀ ਆਪਦੀ ਵੀਡੀਓ ਪੜ੍ਹ ਕੇ ਦੇਖ, ਸ਼ਾਇਦ ਮਾੜੀ ਮੋਟੀ ਤੈਨੂੰ ਹੀਣਤਾ ਹੋਵੇ। ਤੇਰੀ ਆਪਦੀ ਵੀਡੀਓ ਕਹਿ ਰਹੀ ਹੈ ਕਿ ਆਦਰਸ਼ ਸਕੂਲਾਂ ਦਾ ਪ੍ਰਬੰਧ ਤਾਂ ਠੀਕ ਕੀਤਾ ਜਾ ਸਕਦਾ ਹੈ, ਜੇ ਉੱਥੇ ਠੇਕੇਦਾਰ ਦੀ ਦਖਲਅੰਦਾਜ਼ੀ ਨਾ ਹੋਵੇ। ਠੇਕੇਦਾਰ ਰੱਖੇ ਹੀ ਤਾਂ ਜਾਂਦੇ ਨੇ ਕਿਉਂਕਿ ਹਾਕਮਾਂ ਦੇ ਚਹੇਤੇ ਹੁੰਦੇ ਨੇ ਉਹ। ਉਹ ਹਾਕਮਾਂ ਨੂੰ ਹਿੱਸੇ ਦਿੰਦੇ ਨੇ। ਫਿਰ ਤੇਰਾ ਵੀ ਹਿੱਸਾ ਹੋਊਗਾ ਨਾ ਬਾਈ, ਇਹ ਤਾਂ ਤੇਰੀ ਵੀਡੀਓ ਕਹਿੰਦੀ ਹੈ। ਇਸ ਕਰਕੇ ਕੋਈ ਭੁਲੇਖੇ 'ਚ ਨਾ ਰਹੋ ਸਾਥੀਓ, ਬਹੁਤ ਚੰਗਾ ਕਦਮ ਹੈ। ਅਸੀਂ ਨਹੀਂ ਸੀ ਚਾਹੁੰਦੇ ਕਿ ਅਸੀਂ ਵਾਢੀ ਦੀ ਰੁੱਤ ਆਪਣੇ ਜਨਤਾ ਨੂੰ ਇਸ ਕੰਮ ਦੇ ਵਿੱਚ ਪਾਈਏ। ਸਾਡੀ ਮਜਬੂਰੀ ਬਣ ਗਈ ਕਿ ਤੇਰੇ ਹਮਲੇ ਦਾ ਜਵਾਬ ਸਾਨੂੰ ਦੇਣਾ ਪੈਣਾ ਬਈ। ਅਸੀਂ ਮਾਨਸਿਕ ਤੌਰ ਤੇ ਤਿਆਰ ਹਾਂ।
ਆਪਣੀ ਤਿਆਰੀ ਤੂੰ ਕਰ ਲੈ। ਧਰਨੇ ਰੁਕਦੇ ਨੇ। ਜੇ ਤੂੰ ਪੰਜਾਬ ਦੀ ਆਵਾਜ਼ ਬੰਦ ਕਰ ਸਕਦਾ, ਜੇ ਤੂੰ ਪੰਜਾਬ ਦੇ ਲੋਕਾਂ ਨੂੰ ਐਜੀਟੇਸ਼ਨ ਵਾਲੇ ਪਾਸੋਂ ਮੋੜ ਸਕਦਾ, ਜੇ ਲਹਿਰਾਂ ਨੂੰ ਤੂੰ ਦੱਬ ਸਕਦਾ, ਤਾਂ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਤੂੰ ਪਹਿਲਾ ਬੰਦਾ ਹੋਵੇਂਗਾ ਜਿਹਨੇ ਇਹਨਾਂ ਲੋਕਾਂ ਦੀ ਆਵਾਜ਼ ਬੰਦ ਕਰ। ਤੇ ਸਾਡਾ ਇਹ ਭਰੋਸਾ ਬਈ, ਅੱਸੀਆਂ ਦੇ ਹੋ ਗਏ ਸਾਲਾਂ, ਪਤਾ ਨਹੀਂ 2 ਸਾਲਾਂ, ਸਾਡੀ ਜ਼ਬਾਨ ਤਾਂ ਬੰਦ ਕਰਨ ਜੋਗਾ ਤੂੰ ਅਜੇ ਹੋਇਆ ਨਹੀਂ। ਸਾਡੀ ਜ਼ਬਾਨ ਨਹੀਂ ਤੇਰੇ ਕੋਲ ਬੰਦ ਹੋਣੀ, ਜੋ ਮਰਜ਼ੀ ਕਰ ਲੈ। ਚੰਗਾ ਇਹ ਹੋਊਗਾ ਕਿ ਇਹ ਮਾੜੀ ਮੈਨੇਜਮੈਂਟ ਜਿਹੜੀ ਗੁਰਮੇਲ ਵਰਗਿਆਂ ਠੇਕੇਦਾਰਾਂ ਦੀ ਹੈ, ਇਹਨਾਂ ਨੂੰ ਪਾਸੇ ਕਰ ਤੇ ਸਾਰੇ ਟੀਚਰਾਂ ਨੂੰ ਨੌਕਰੀ ਤੇ ਬਹਾਲ ਕਰ। ਮਾਹੌਲ ਬਹੁਤ ਵਿਗੜ ਰਿਹਾ ਹੈ। ਆ ਸਾਹਮਣੇ 12 ਸਾਲਾਂ ਦੀ ਬੱਚੀ ਬੈਠੀ ਹੈ, ਜਿਹਨੂੰ ਕਨਫੀਡੈਂਸ ਹੈ ਕਿ ਮੇਰਾ ਪੇਪਰ ਗਲਤ ਨਹੀਂ ਹੋ ਸਕਦਾ। ਪ੍ਰਿੰਸੀਪਲ ਨੂੰ ਉਹੀ ਕੁੜੀ ਚੈਲੰਜ ਕਰ ਸਕਦੀ ਹੈ ਜਿਹਨੂੰ ਆਪਣੇ ਤੇ ਪੂਰਾ ਭਰੋਸਾ ਹੈ, ਆਪਣੀ ਕਲਮ ਤੇ ਪੂਰਾ ਭਰੋਸਾ ਹੈ, ਆਪਣੀ ਯੋਗਤਾ ਤੇ ਪੂਰਾ ਭਰੋਸਾ ਹੈ। ਕਮਜ਼ੋਰ ਵਿਦਿਆਰਥੀ ਕਦੇ ਪ੍ਰਿੰਸੀਪਲ ਨੂੰ ਇਹ ਨਹੀਂ ਕਹਿ ਸਕਦਾ ਕਿ ਮੈਡਮ, ਮੈਨੂੰ ਮੇਰਾ ਪੇਪਰ ਚੈੱਕ ਕਰਵਾਓ। ਇਹਦੀ ਲੀਗਲੀ ਕਾਰਵਾਈ ਵੀ ਬਣ ਸਕਦੀ ਹੈ, ਪੇਪਰ ਵੀ ਕਢਵਾ ਸਕਦਾ, ਰੀਚੈਕ ਵੀ ਹੋ ਸਕਦੀ ਹੈ, ਦੇਖਾਂਗੇ ਹੁਣ ਬਣਦੀ ਹੈ, ਕਰਾਂਗੇ। ਪਰ ਉੱਥੇ ਪ੍ਰਿੰਸੀਪਲ ਮੈਡਮ, ਜਿਹੜੀ ਇੱਕ ਸਕੂਲ ਦੀ ਪ੍ਰਿੰਸੀਪਲ ਹੈ, ਮੈਨੂੰ ਦੇਖਣ ਤਾਂ ਨਹੀਂ ਲੱਗੀ ਵੀ ਉਹ ਪ੍ਰਿੰਸੀਪਲ ਹੀ ਹੈ, ਹਰੀ ਜਿਹੀ ਚੁੰਨੀ ਵਾਲੀ ਬੈਠੀ ਹੈ, ਉਹ ਕੁਰਸੀ ਤੋਂ ਖੜੀ ਹੋ ਕੇ ਜਾ ਕੇ ਅਟੈਕ ਕਰਦੀ ਹੈ ਕੁੜੀਆਂ ਤੇ, ਲੱਲਾ ਲੱਲਾ ਹੋ ਜਾਂਦੀ ਹੈ। ਇਹ ਹੈ ਮਾਨ ਸਾਹਿਬ ਤੁਹਾਡੇ ਆਦਰਸ਼ ਸਕੂਲਾਂ ਦਾ ਨਮੂਨਾ? ਆਹ ਨਮੂਨਾ ਤੁਹਾਡਾ? ਤੁਸੀਂ ਕਹਿੰਦੇ ਹੋ ਪੇਰੈਂਟਸਾਂ ਦਾ ਤਾਂ ਕੋਈ ਰੌਲਾ ਹੀ ਨਹੀਂ, ਬੱਚਿਆਂ ਦਾ ਤਾਂ ਕੋਈ ਰੌਲਾ ਹੀ ਨਹੀਂ, ਇਹ ਤਾਂ ਕੁਝ ਅਧਿਆਪਕਾਂ ਨੇ ਚੱਕ ਕੇ ਲੋਕਾਂ ਨੂੰ ਖੜੇ ਕਰਤਾ। ਤੂੰ ਚਾਉਕੇ ਸਕੂਲ ਦੇ ਵਿੱਚ ਜਾ ਕੇ ਤਾਂ ਦੇਖ ਬਈ, ਚਾਉਕੇ ਪਿੰਡ ਦੇ ਵਿੱਚ ਤਾਂ ਜਾ ਕੇ ਦੇਖ। ਇਸ ਕਰਕੇ ਭਰਾਵੋ, ਇੱਕ ਮਸਲਾ ਇਹ ਨਹੀਂ ਹੈ ਕਿ ਸੱਚਾਉਕੇ ਸਕੂਲ ਦਾ ਹੈ। ਅਸਲ ਵਿੱਚ ਮਸਲਾ ਕੀ ਹੈ? ਭਗਵੰਤ ਮਾਨ ਸਰਕਾਰ ਡਾਂਗ ਦੇ ਜ਼ੋਰ ਤੇ ਰਾਜ ਕਰਨ ਵਾਸਤੇ ਤਿਆਰ ਹੋਈ ਹੈ। ਅਸੀਂ ਜਿੰਨੀਆਂ ਸੰਘਰਸ਼ੀ ਜਥੇਬੰਦੀਆਂ ਇੱਥੇ ਬੈਠੀਆਂ ਜਾਂ ਪੰਜਾਬ ਦੇ ਵਿੱਚ ਹੋਰ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਨੇ, ਸੋਨੂੰ ਵੀ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਕਿ ਸਰਕਾਰ ਦਾ ਬਈ ਆਪਾਂ ਨੂੰ ਇੱਕ ਚੈਲੰਜ ਹੈ, ਇਹ ਚੈਲੰਜ ਨੂੰ ਕਬੂਲ ਕਰੋ। ਉਸੇ ਤਰ੍ਹਾਂ ਦਾ ਚੈਲੰਜ ਹੈ ਜਿਸ ਤਰ੍ਹਾਂ ਦਾ 2020 ਦੇ ਵਿੱਚ ਮੋਦੀ ਨੇ ਕਿਹਾ ਸੀ ਕਿ ਮੇਰੇ ਹੰਕਾਰੇ ਹੋਏ ਘੋੜੇ ਦੀ ਕੋਈ ਲਗਾਮ ਫੜਨ ਵਾਲਾ ਜੰਮਿਆ? ਤੇ ਪੰਜਾਬ ਦੇ ਲੋਕੋ, ਐਸ ਘੋੜੇ ਦੀ ਲਗਾਮ ਫੜਨ ਵਾਸਤੇ ਮਜ਼ਬੂਤ ਤਿਆਰ ਹੋ। ਜਿੱਤਾਂਗੇ ਆਪਾਂ, ਇਹ ਭਰੋਸਾ ਹੈ ਤੇ ਲੜਨ ਦਾ ਦਾਅਵਾ ਕਰਦੇ ਆ ਤੇ ਹੱਕੀ ਮੰਗਾਂ ਨੂੰ ਸੰਘਰਸ਼ ਤੋਂ ਜਿੱਤ ਤੱਕ ਲੈ ਕੇ ਜਾਣ ਦਾ ਅਸੀਂ ਦਾਅਵਾ ਕਰਦੇ ਆ। ਇਹ ਸਾਡਾ ਸਾਰਾ ਭਰੋਸਾ ਹੈ ਤੇ ਜਨਤਾ ਦੇ ਸਹਿਯੋਗ ਨਾਲ ਅਸੀਂ ਹਮੇਸ਼ਾ ਅੱਗੇ ਵਧਦੇ ਆ ਤੇ ਵੱਧ ਕੇ ਅਸੀਂ ਜਿੱਤ ਦੇ। ਹਾਕਮਾਂ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ ਹੈ। ਇਸ ਭਰੋਸੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ, ਮੈਂ ਆਪਣੀ ਥਾਂ ਲੈਣਾ। ਧੰਨਵਾਦ।